ਤੁਧ ਆਗੈ ਅਰਦਾਸ ਹਮਾਰੀ। ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਆਓ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ। ਦੇ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਟਰੋ, ਨ ਟਰੋ। ਅਰ ਸੋ ਜਬ ਜਾਹਿ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਅਰਿ ਕਹੋ ਆਪਣੇ ਹੀ ਮਨ ਕੋ, ਲਾਲਚ ਗੁਣ ਤਾਲ ਚਰਾ। ਜਬ ਆਵ ਕੀ ਔਧ ਨਿਦਾਨ ਬਣੈ ਤਹੀ ਮਨ ਮੈਂ ਤਬ ਜੂਝ ਮਰੋ। ਬੇਨਤੀ ਮੇਰੀ ਹੈ ਬੇਨਤੀ, ਸੰਗਤ ਗੁਰਾਂ ਦੀਏ ਕਹਿ ਦਿਓ ਵਾਹਿਗੁਰੂ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਓ ਰਸਨਾ ਨੂੰ ਕਰੀਏ ਪਵਿੱਤਰ ਸਾਹਿਬਾਂ ਨੂੰ ਝੁਕਾ ਕੇ ਸੀਸ, ਗੱਜ ਕੇ ਆਖੋ,
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਸਿੱਖੀ ਦਾ ਬੂਟਾ ਲਾਇਆ, ਉਸ ਬੂਟੇ ਨੂੰ ਵੱਡਾ ਕਰਨ ਦੇ ਵਾਸਤੇ, ਪਾਲਣ ਦੇ ਵਾਸਤੇ ਅਨੇਕਾਂ ਸ਼ਹੀਦਾਂ ਦਾ ਖੂਨ ਉਸ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਪਾਇਆ ਗਿਆ। ਕਿਸੇ ਕਵੀ ਨੇ ਆਪਣੀ ਕਲਮ ਦੇ ਨਾਲ ਉਸ ਖੂਨ ਦੀ ਇੱਕ ਇੱਕ ਬੂੰਦ ਨੂੰ ਬਹੁਤ ਸੋਹਣਾ ਲਿਖਿਆ, ਕਹਿਣ ਲੱਗਾ, ਰੇਠੇ ਦਿਲਾਂ ਨੂੰ ਪਿਆਰ ਦੀ ਪਿਉਂਦ ਲਾ ਕੇ ਲਾਇਆ ਬੂਟਾ ਇੱਕ ਜੱਗ ਦੇ ਮਾਲੀਆਂ ਨੇ। ਅੰਮ੍ਰਿਤ ਪਾ ਕੇ ਅੰਮ੍ਰਿਤਸਰ ਵਿੱਚੋਂ ਜਿਹਨੂੰ ਸਿੰਜਿਆ ਜੱਗ ਦੇ ਮਾਲੀਆਂ ਨੇ, ਐਸਾ ਉਸ ਨੂੰ ਸੇਵਾ ਦਾ ਬੂਰ ਲੱਗਾ, ਝੁਕੀਆਂ ਨਿਮਰਤਾ ਨਾਲ ਸਭ ਦਾਲੀਆਂ ਨੇ। ਅੱਜ ਉਹਦੀਆਂ ਜੜ੍ਹਾਂ ਦੇ ਵਿੱਚ ਅਸਾਂ ਆਪਣੀ ਰਤ ਪਿਆਰਿਆ ਚੋ ਦਿੱਤੀ। ਜਿਹੜਾ ਵੱਢੇਗਾ ਉਸ ਨੂੰ ਮਹਿਕ ਦੇਸੀ, ਚੰਦਨ ਵਾਂਗਰਾਂ ਭਰ ਖੁਸ਼ਬੋ ਦਿੱਤੀ। ਥੋੜ੍ਹੇ ਚਿਰਾਂ ਵੇਖੇਂਗਾ ਫੁੱਲ ਇਸ ਦੇ ਖਿਲ ਜਾਣਗੇ ਸਾਰੇ ਸੰਸਾਰ ਅੰਦਰ। ਕੋਈ ਚਾਂਦਨੀ ਚੌਕ ਨੂੰ ਭਾਗ ਲਾਸੀ ਝੜ ਕੇ ਇਸ ਦੇ ਦਰਦ ਪਿਆਰ ਅੰਦਰ। ਮਹਿਕ ਉੱਠੂ ਚਮਕੌਰ ਦੀ ਜੂਹ ਸਾਰੀ ਉੱਤੇ ਜਦੋਂ ਦੋ ਰੁੱਤਾਂ ਬਹਾਰ ਅੰਦਰ। ਅੱਧ ਖਿੜੇ ਹੀ ਤੋੜ ਕੇ ਕੋਈ ਜ਼ਾਲਮ ਚਿਣ ਦੇਵੇਗਾ ਕੋਈ ਦੀਵਾਰ ਅੰਦਰ, ਚਿਣ ਦੇਵੇਗਾ ਕੋਈ ਦੀਵਾਰ ਅੰਦਰ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤੇ ਬੈਠੇ ਨੇ। ਬਾਬਾ ਬੁੱਢਾ ਜੀ ਨੇ ਗੁਰਤਾ ਗੱਦੀ ਦਾ ਤਿਲਕ ਲਗਾਇਆ। ਮੁਗਲ ਹਕੂਮਤ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰਨ ਤੋਂ ਬਾਅਦ ਦੋ ਜੰਗਾਂ ਹੋਈਆਂ। ਦੂਜੀ ਜੰਗ ਕਰਨ ਤੋਂ ਬਾਅਦ ਭਾਈ ਰੂਪੇ ਪਿੰਡ ਦੇ ਵਿੱਚ ਸਤਿਗੁਰਾਂ ਨੇ ਡੇਰੇ ਲਾਏ, ਮਾਲਵੇ ਦੇ ਵਿੱਚ ਆਏ ਨੇ। ਇੱਧਰ ਗੁਰੂ ਕਾ ਇੱਕ ਸਿੱਖ ਗੁਰੂ ਕੇ ਵਾਸਤੇ ਚੜ੍ਹਾਵੇ ਦੇ ਵਿੱਚ ਦੋ ਘੋੜੇ ਲੈ ਕੇ ਆ ਰਿਹਾ। ਕਾਬਲ ਤੋਂ ਤੁਰਿਆ ਕਰੋੜੀ ਮੱਲ ਲਾਹੌਰ ਦੇ ਵਿੱਚ ਆ ਕੇ ਨਾਕੇ ਦੇ ਉੱਤੇ ਮੁਗਲ ਹਕੂਮਤ ਨੇ ਉਹ ਘੋੜੇ ਖੋਹ ਲਏ ਤੇ ਆਖਿਆ, ਜੇ ਤੇਰੇ ਗੁਰੂ ਦੇ ਵਿੱਚ ਦਮ ਹੈ, ਗੁਰੂ ਦੇ ਵਿੱਚ ਜ਼ੋਰ ਹੈ, ਉਹ ਘੋੜੇ ਖੋਹ ਕੇ ਲੈ ਜਾਵੇ। ਕਰੋੜੀ ਮੱਲ ਦੀਵਾਨ ਦੇ ਵਿੱਚ ਆਇਆ, ਨਿਰਾਸ਼ਾ ਚਿਹਰੇ ਤੇ ਸਤਿਗੁਰਾਂ ਦੇ ਕੋਲ ਆਇਆ। ਮਹਾਰਾਜ ਨੇ ਪੁੱਛਿਆ ਤਾਂ ਕੀ ਹੋਇਆ? ਅੱਗੋਂ ਸਤਿਗੁਰਾਂ ਨੇ ਜਵਾਬ ਦਿੱਤਾ ਕਿ ਮਹਾਰਾਜ, ਆਪ ਜੀ ਦੇ ਵਾਸਤੇ ਮੈਂ ਦੋ ਘੋੜੇ ਲੈ ਕੇ ਆਇਆ ਸਾਂ, ਜਿਨ੍ਹਾਂ ਦੀ ਕੀਮਤ 1.25-1.25 ਕਰੋੜ ਸੀ ਤੇ 1.25-1.25 ਕਰੋੜ ਦੀਆਂ ਕਾਠੀਆਂ ਸਨ। ਮੁਗਲ ਹਕੂਮਤ ਦੀ ਨਿਗਾਹ ਉਹਨਾਂ ਦੇ ਉੱਤੇ ਪਈ ਏ, ਮੇਰੇ ਤੋਂ ਘੋੜੇ ਖੋਹ ਲਏ ਗਏ ਨੇ। ਸਤਿਗੁਰਾਂ ਨੇ ਕਿਹਾ, ਜੇ ਤੂੰ ਉਹ ਸਾਡੀ ਸੇਵਾ ਦੇ ਵਿੱਚ ਘੋੜੇ ਲੈ ਕੇ ਆਇਆ ਸੀ ਤੇ ਉਹ ਸਾਡੀ ਸੇਵਾ ਦੇ ਵਿੱਚ ਹੀ ਰਹਿਣਗੇ। ਬਹਾਦਰ ਬਾਬਾ ਬਿਧੀ ਚੰਦ ਨੂੰ ਆਪਣੇ ਕੋਲ ਸੱਦਿਆ ਤੇ ਘੋੜੇ ਲਿਆਉਣ ਦੀ ਡਿਊਟੀ ਲਾਈ ਏ। ਬਹਾਦਰ ਬਾਬਾ ਬਿਧੀ ਚੰਦ ਨੇ ਇੱਕ ਘੋੜਾ ਢਾਈ ਬਣ ਕੇ ਤੇ ਦੂਜਾ ਘੋੜਾ ਜੋਸ਼ੀ ਬਣ ਕੇ ਸਤਿਗੁਰਾਂ ਦੇ ਅੱਗੇ ਭਾਈ ਰੂਪੇ ਪਿੰਡ ਦੇ ਵਿੱਚ ਪੇਸ਼ ਕੀਤਾ। ਜਦੋਂ ਦੂਜਾ ਘੋੜਾ ਲੈਣ ਗਏ ਨੇ, ਉਹਨਾਂ ਨੇ ਗੁਰੂ ਸਾਹਿਬ ਦਾ ਸਾਰਾ ਥਾਂ ਟਿਕਾਣਾ ਤੇ ਮੁਗਲ ਹਕੂਮਤ ਨੂੰ ਲਲਕਾਰ ਕੇ ਗੱਲ ਕਹੀ ਹੈ ਕਿ ਜੇ ਤੁਹਾਡੇ ਵਿੱਚ ਜ਼ੋਰ ਏ, ਜੰਗ ਕਰਕੇ ਇਹ ਘੋੜੇ ਲੈ ਕੇ ਆ ਸਕਦੇ ਹੋ। ਇੱਧਰ ਬਾਦਸ਼ਾਹ ਸ਼ਾਹਜਹਾਨ ਨੂੰ ਇਸ ਗੱਲ ਦਾ ਪਤਾ ਲੱਗਾ, ਏਡਾ ਵੱਡਾ ਬਾਦਸ਼ਾਹ, ਉਸ ਦੀ ਇੰਨੀ ਸੈਨਾ ਦੇ ਥੱਲੋਂ ਇੱਕ ਗੁਰੂ ਕਾ ਸਿੱਖ ਦੋ ਘੋੜੇ ਕੱਢ ਕੇ ਲੈ ਜਾਵੇ, ਉਸ ਦੇ ਲਈ ਇਹ ਬੇਇੱਜ਼ਤੀ ਵਾਲੀ ਗੱਲ ਏ। ਫੌਜੀ ਦਰਬਾਰ ਲਾਇਆ, ਆਪਣੇ ਚੋਣਵੇਂ ਜਰਨੈਲਾਂ ਨੂੰ ਵਿੱਚ ਬਿਠਾਇਆ, ਕਹਿਣ ਲੱਗਾ, ਕੋਈ ਹੈ ਜੋ ਗੁਰੂ ਕੇ ਮਹਿਲਾਂ ਦੇ ਵਿੱਚੋਂ ਤੇ ਗੁਰੂ ਨੂੰ ਅਤੇ ਉਸ ਦੇ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਮੇਰੇ ਪੈਰਾਂ ਦੇ ਵਿੱਚ ਲਿਆ ਸੁੱਟੇ? ਲੱਲਾ ਬੇਗ ਉੱਠਿਆ, ਨੌਜਵਾਨੀ ਦੀ ਉਮਰ ਏ, ਕਹਿਣ ਲੱਗਾ, ਮੈਨੂੰ ਆਪਣੀ ਸੋਚ ਦੇ ਜਰਨੈਲ ਚਾਹੀਦੇ ਨੇ, ਮੈਨੂੰ ਆਪਣੀ ਮਰਜ਼ੀ ਦੇ ਜਰਨੈਲ ਚਾਹੀਦੇ ਨੇ। ਭਾਵੇਂ ਗੁਰੂ ਸੱਤਵੇਂ ਪਤਾਲ ਦੇ ਵਿੱਚ ਲੁਕਿਆ ਹੋਵੇ, ਮੈਂ ਉਸ ਨੂੰ ਫੜ ਕੇ ਸਣੇ ਘੋੜਿਆਂ ਸਣੇ ਸਿੱਖਾਂ ਆਪ ਜੀ ਦੇ ਕੋਲ ਪੇਸ਼ ਕਰ ਦੇਵਾਂਗਾ। ਉਸ ਨੇ ਆਪਣੇ ਭਰਾ, ਭਤੀਜੇ, ਭਾਣਜੇ ਨਾਲ ਲੈ ਕੇ ਸਤਿਗੁਰਾਂ ਤੇ ਚੜ੍ਹਾਈ ਹੈ ਇੰਜ ਕੀਤੀ ਹੈ।
ਬੀੜਾ ਚੁੱਕਿਆ ਲਲਾ ਵੇਖ ਵੀਰ ਨੇ। ਲਈ ਤੇਗ ਵਿੱਚ ਸਭਾ ਦੇ ਉਠਾ, ਕਹਿੰਦਾ ਆਗਿਆ ਸ਼ਹਿਨਸ਼ਾਹ ਆਪ ਦੀ। ਕਹਿੰਦਾ ਆਗਿਆ ਸ਼ਹਿਨਸ਼ਾਹ ਆਪ ਦੀ, ਦੇਊਂ ਸਿਰ ਤੇ ਨਾਲ ਨਿਭਾ, ਮਿਹਰ ਚਾਹੀਦੀ ਰੱਬ ਤੇ ਰਸੂਲ ਦੀ। ਮਿਹਰ ਚਾਹੀਦੀ ਰੱਬ ਤੇ ਰਸੂਲ ਦੀ, ਦੇਊਂ ਅੰਬਰ ਜ਼ਮੀਨ ਤੇ ਝੁਕਾ, ਸਣੇ ਫੌਜ ਅਤੇ ਘੋੜਿਆਂ ਤੇ ਬੰਨ੍ਹ ਕੇ। ਸਣੇ ਫੌਜ ਅਤੇ ਘੋੜਿਆਂ ਤੇ ਬੰਨ੍ਹ ਕੇ, ਪੇਸ਼ ਕਰਾਂਗਾ ਮੈਂ ਗੁਰਾਂ ਨੂੰ ਲਿਆ, ਛੱਡੂੰ ਲੁਕੇ ਨੂੰ ਨਾ ਸੱਤਵੇਂ ਪਤਾਲ ਮੈਂ। ਛੱਡੂੰ ਲੁਕੇ ਨੂੰ ਨਾ ਸੱਤਵੇਂ ਪਤਾਲ ਮੈਂ, 14 ਤਬਕ ਦੇਊਂ ਉਲਟਾ, ਹੱਥ ਵੇਖਣੇ ਜੇ ਸੂਰਮੇ ਜਵਾਨ ਦੇ। ਹੱਥ ਵੇਖਣੇ ਜੇ ਸੂਰਮੇ ਜਵਾਨ ਦੇ, ਤੇਗਾਂ ਉੱਤੇ ਦਿੰਦਾ ਸਿਰਾਂ ਨੂੰ ਨਿਥਾਰ, ਯੋਧੇ ਇੱਕ ਵਾਰ ਆਉਂਦੇ ਜੱਗ ਸੀਤਲਾ। ਯੋਧੇ ਇੱਕੋ ਵਾਰ ਆਉਂਦੇ ਜੱਗ ਸੀਤਲਾ, ਨਹੀਂ ਕੋਈ ਜੰਮਣ ਮਰਨ ਦਾ ਚਾਅ, ਨਹੀਂ ਕੋਈ ਜੰਮਣ ਮਰਨ ਦਾ ਚਾਅ।